ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂਗੀ ਇਹ ਵਾਲਾ ਡਿਜ਼ਾਈਨ। ਇਹ ਡਿਜ਼ਾਈਨ ਚਿੱਟੀ ਉੱਨ ਵਿੱਚ ਬਣਾਇਆ ਹੋਇਆ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਤੇ ਬਣਾਉਣਾ ਵੀ ਬਹੁਤ ਜ਼ਿਆਦਾ ਆਸਾਨ ਆ। ਇਹ ਡਿਜ਼ਾਈਨ ਦੀ ਸਿੱਧੀ ਸਾਈਡ ਆ ਤੇ ਇਹ ਵਾਲੀ ਉਲਟੀ ਸਾਈਡ ਆ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਇਹ ਡਿਜ਼ਾਈਨ ਬਣਾਉਣਾ। ਆਪਣੀ ਮਨਪਸੰਦ ਦਾ ਕੋਈ ਵੀ ਬਾਰਡਰ ਬਣਾ ਲੈਣਾ। ਬਾਰਡਰ ਬਣਾਉਣ ਤੋਂ ਬਾਅਦ 'ਚ ਇਹ ਜਿਹੜਾ ਡਿਜ਼ਾਈਨ ਆ ਉਲਟੀ ਸਾਈਡ ਤੋਂ ਸ਼ੁਰੂ ਹੋਊਗਾ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਸਿਲਾਈ ਉੱਪਰ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ ਇੱਕ ਕੁੰਡਾ ਵੱਧ। ਪਹਿਲੀ ਸਿਲਾਈ ਉਲਟੀ ਸਾਈਡ, ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, ਧਾਗਾ ਅੱਗੇ, ਇੱਕ ਕੁੰਡਾ ਉਲਟਾ। ਇਹ ਪਹਿਲੇ ਕੁੰਡੇ ਨੂੰ ਛੱਡ ਕੇ ਤਿੰਨ ਕੁੰਡਿਆਂ ਨੂੰ ਬਾਰ-ਬਾਰ ਰਿਪੀਟ ਕਰਾਂਗੇ। ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, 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 ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਦੋ ਕੁੰਡੇ ਸਿੱਧੇ ਬੁਣਾਂਗੇ ਤੇ ਲਾਸਟ ਵਾਲਾ ਜਿਹੜਾ ਕੁੰਡਾ ਇਹਨੂੰ ਆਪਣੇ ਵੱਲ ਧਾਗਾ ਕਰਕੇ ਉਲਟਾ ਬੁਣਾਂਗੇ। ਦੂਸਰੀ ਸਿਲਾਈ ਸਿੱਧੀ ਸਾਈਡ, ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਬੁਣਾਂਗੇ। ਦੋ ਕੁੰਡੇ ਉਲਟੇ ਬੁਣਨ ਤੋਂ ਬਾਅਦ ਧਾਗਾ ਪਿੱਛੇ ਕਰਾਂਗੇ। ਜਿਹੜਾ ਉੱਧਰੋਂ ਇਹ ਕੁੰਡਾ ਉਲਟਾ ਬੁਣਿਆ ਸੀ, ਇੱਧਰੋਂ ਸਿੱਧਾ ਦਿਖਾਈ ਦਿੰਦਾ, ਇਸ ਸਿੱਧੇ ਕੁੰਡੇ ਤੋਂ ਚਾਰ ਕੁੰਡੇ ਬਣਾਵਾਂਗੇ। ਦੇਖੋ, ਪਹਿਲਾ ਕੁੰਡਾ ਇਸ ਤਰ੍ਹਾਂ ਇਹਨੂੰ ਸਿੱਧਾ ਬੁਣਾਂਗੇ, ਥੋੜ੍ਹਾ ਲੂਜ਼ ਰੱਖਾਂਗੇ। ਦੂਸਰਾ ਕੁੰਡਾ ਬੈਕ ਸਾਈਡ ਤੋਂ ਸਿੱਧਾ ਬੁਣਾਂਗੇ। ਤੀਸਰਾ ਕੁੰਡਾ ਬਣਾਉਣ ਲਈ ਧਾਗਾ ਅੱਗੇ ਕਰਾਂਗੇ, ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। ਜਿਹੜਾ ਚੌਥਾ ਕੁੰਡਾ ਬਣਾਉਣਾ, ਇਸ ਕੁੰਡੇ ਤੋਂ ਇਸ ਤਰ੍ਹਾਂ ਸਿੱਧਾ ਬੁਣ ਕੇ ਚੌਥਾ ਕੁੰਡਾ ਬਣਾਵਾਂਗੇ। ਇਹ ਦੇਖੋ ਜੀ, ਆਪਣੇ ਕੋਲ 1, 2, 3, 4, ਇੱਕ ਕੁੰਡੇ ਤੋਂ ਆਪਣੇ ਚਾਰ ਕੁੰਡੇ ਬਣਾ ਲਏ, ਦੋ ਕੁੰਡੇ ਉਲਟੇ। ਇਹਨਾਂ ਛੇਆਂ ਕੁੰਡਿਆਂ ਨੂੰ ਵਾਰ-ਵਾਰ ਰਿਪੀਟ ਕਰਾਂਗੇ। ਧਾਗਾ ਅੱਗੇ, ਦੋ ਕੁੰਡੇ ਉਲਟੇ, ਇੱਕ ਕੁੰਡੇ ਤੋਂ ਚਾਰ ਕੁੰਡੇ ਬਣਾਵਾਂਗੇ। ਦੇਖੋ, ਇੱਕ ਇਸ ਤਰ੍ਹਾਂ ਆਪਣਾ ਕੁੰਡਾ ਨੂੰ ਪਹਿਲਾਂ ਇੱਧਰੋਂ ਸਿੱਧਾ ਬੁਣਾਂਗੇ ਇੱਕ, ਫਿਰ ਇਹ ਬੈਕ ਸਾਈਡ ਤੋਂ ਸਿੱਧਾ ਬੁਣਾਂਗੇ, ਦੋ, ਧਾਗਾ ਅੱਗੇ ਕਰਕੇ ਇਸ ਤਰ੍ਹਾਂ ਵਲ ਪਾਵਾਂਗੇ ਤਿੰਨ, ਚੌਥਾ ਕੁੰਡਾ ਆਪਾਂ ਇਸ ਤਰ੍ਹਾਂ ਸਿੱਧਾ ਬੁਣਾਂਗੇ। ਇੱਕ ਕੁੰਡੇ ਤੋਂ ਚਾਰ ਕੁੰਡੇ ਬਣਾਵਾਂਗੇ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡੇ ਤੋਂ ਚਾਰ ਕੁੰਡੇ ਬਣਾਵਾਂਗੇ। 1, 2, 3 ਤੇ 1, 4। ਤੀਜੇ ਕੁੰਡੇ ਦਾ ਆਪਾਂ ਹਮੇਸ਼ਾ ਵਲ ਪਾਵਾਂਗੇ। ਧਾਗਾ ਅੱਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਸਿੱਧੇ ਕੁੰਡੇ ਤੋਂ ਆਪਾਂ ਚਾਰ ਕੁੰਡੇ ਬਣਾਵਾਂਗੇ। ਇੱਕ, ਦੂਸਰਾ ਕੁੰਡਾ ਬੈਕ ਸਾਈਡ ਤੋਂ ਬੁਣਾਂਗੇ, ਤੀਸਰੇ ਕੁੰਡੇ ਦਾ ਵਲ ਪਾਵਾਂਗੇ, ਚੌਥਾ ਕੁੰਡਾ ਅੱਗੇ ਤੋਂ ਬੁਣਾਂਗੇ। ਇੱਕ ਕੁੰਡੇ ਤੋਂ ਚਾਰ ਕੁੰਡੇ ਬਣਾਏ, ਧਾਗਾ ਅੱਗੇ ਕਰਿਆ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਸਿੱਧੇ ਕੁੰਡੇ ਤੋਂ ਚਾਰ ਕੁੰਡੇ ਬਣਾਵਾਂਗੇ। ਇੱਕ ਅੱਗੇ ਬੁਣ ਕੇ ਬਣਾਇਆ, ਦੂਸਰਾ ਬੈਕ ਸਾਈਡ ਤੋਂ ਬੁਣਿਆ, ਤੀਸਰੇ ਕੁੰਡੇ ਦਾ ਵਲ ਪਾਇਆ, ਚੌਥਾ ਕੁੰਡਾ ਅੱਗੇ ਤੋਂ ਬੁਣਾਂਗੇ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡੇ ਤੋਂ ਚਾਰ ਕੁੰਡੇ ਬਣਾਵਾਂਗੇ। ਇੱਕ ਕੁੰਡਾ ਅੱਗੇ ਬੁਣਿਆ, ਦੂਸਰਾ ਕੁੰਡਾ ਪਿੱਛੋਂ ਬੁਣਾਂਗੇ, ਤੀਸਰੇ ਕੁੰਡੇ ਦਾ ਧਾਗਾ ਅੱਗੇ ਕਰਕੇ ਵਲ ਪਾਵਾਂਗੇ, ਚੌਥਾ ਕੁੰਡਾ ਅੱਗੇ ਤੋਂ ਬੁਣਾਂਗੇ। ਦੋ ਕੁੰਡੇ ਉਲਟੇ, ਧਾਗਾ ਪਿੱਛੇ, ਇਹ ਸਿੱਧੇ ਕੁੰਡੇ ਤੋਂ ਚਾਰ ਕੁੰਡੇ ਬਣਾਵਾਂਗੇ। 1, 2, 3, 4। ਦੋ ਕੁੰਡੇ ਉਲਟੇ ਬੁਣਾਂਗੇ, ਧਾਗਾ ਅੱਗੇ ਕਰਕੇ, ਧਾਗਾ ਪਿੱਛੇ ਕਰਾਂਗੇ, ਸਿੱਧੇ ਕੁੰਡੇ ਤੋਂ ਚਾਰ ਕੁੰਡੇ ਬਣਾਵਾਂਗੇ। ਦੇਖੋ, ਪਹਿਲਾ ਕੁੰਡਾ ਅੱਗੇ ਤੋਂ ਇਸ ਤਰ੍ਹਾਂ ਬੁਣਾਂਗੇ, ਇਸ ਕੁੰਡੇ ਨੂੰ ਉਤਾਰਨਾ ਨਹੀਂ। ਦੂਸਰਾ ਕੁੰਡਾ ਇਸ ਤਰ੍ਹਾਂ ਪਿੱਛੇ ਤੋਂ ਬੁਣਾਂਗੇ, ਤੀਸਰਾ ਕੁੰਡਾ ਧਾਗਾ ਅੱਗੇ ਕਰਕੇ ਇਸ ਤਰ੍ਹਾਂ ਵਲ ਬਣ ਜੂ ਇਹਦਾ। ਚੌਥਾ ਕੁੰਡਾ ਆਪਾਂ ਇਸ ਤਰ੍ਹਾਂ ਅੱਗੇ ਤੋਂ ਫੇਰ ਬੁਣਾਂਗੇ। ਇੱਕ ਕੁੰਡੇ ਤੋਂ ਚਾਰ ਕੁੰਡੇ ਬਣਾ ਲਏ, ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਲਾਸਟ ਦਾ ਕੁੰਡਾ ਸਿੱਧਾ। ਤੀਸਰੀ ਸਿਲਾਈ ਉਲਟੀ ਸਾਈਡ, ਪਹਿਲਾ ਕੁੰਡਾ ਉਤਾਰਾਂਗੇ, ਜਿਹੜੇ ਦੋ ਕੁੰਡੇ ਸਿੱਧੇ ਨੇ ਇਹਨਾਂ ਨੂੰ ਸਿੱਧੇ ਬੁਣਾਂਗੇ, ਧਾਗਾ ਅੱਗੇ ਕਰਾਂਗੇ, ਜਿਹੜੇ ਇੱਕ ਕੁੰਡੇ ਤੋਂ ਚਾਰ ਕੁੰਡੇ ਬਣਾਏ ਤੇ ਚਾਰਾਂ ਕੁੰਡਿਆਂ ਨੂੰ ਉਲਟਾ ਬੁਣਾਂਗੇ। 1, 2, 3, 4। ਪਹਿਲੇ ਕੁੰਡੇ ਨੂੰ ਛੱਡ ਕੇ 6 ਕੁੰਡਿਆਂ ਨੂੰ ਬਾਰ-ਬਾਰ ਰਿਪੀਟ ਕਰਾਂਗੇ। ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, ਧਾਗਾ ਅੱਗੇ, ਚਾਰ ਕੁੰਡੇ ਉਲਟੇ। ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਅੱਗੇ, ਚਾਰ ਕੁੰਡੇ ਉਲਟੇ।
ਇਸੇ ਤਰ੍ਹਾਂ ਹੀ ਕਰਦੇ ਹੋਏ ਜੀ ਮੈਂ ਪੂਰੀ ਸਿਲਾਈ ਬੁਣ ਕੇ ਕੰਪਲੀਟ ਕਰ ਲੈਂਦੀ ਹਾਂ, ਫਿਰ ਅੱਗੇ ਦਿਖਾਉਣੀ ਆ ਤੁਹਾਨੂੰ। ਚੌਥੀ ਸਿਲਾਈ ਸਿੱਧੀ ਸਾਈਡ, ਪਹਿਲਾ ਕੁੰਡਾ ਇਸ ਤਰ੍ਹਾਂ ਹੀ ਉਤਾਰਾਂਗੇ, ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਬੁਣਾਂਗੇ, ਧਾਗਾ ਪਿੱਛੇ ਕਰਾਂਗੇ। ਜਿਹੜੇ ਇਹ ਚਾਰ ਕੁੰਡੇ ਨੇ, ਇਹਨਾਂ ਦੇ ਵਿੱਚੋਂ ਜਿਹੜਾ ਪਹਿਲਾ ਕੁੰਡਾ ਇਹਨੂੰ ਸਿੱਧਾ ਬੁਣਾਂਗੇ, ਦੋ ਕੁੰਡੇ ਇਸ ਤਰ੍ਹਾਂ ਬਿਨ ਬੁਣੇ ਉਤਾਰਾਂਗੇ। ਦੇਖੋ, ਪਹਿਲਾ ਕੁੰਡਾ ਸਿੱਧਾ ਬੁਣਿਆ, ਤੀਜਾ ਤੇ ਚੌਥਾ, ਸੌਰੀ, ਪਹਿਲਾ ਕੁੰਡਾ ਸਿੱਧਾ ਬੁਣਿਆ, ਦੂਜਾ ਤੇ ਤੀਜਾ ਕੁੰਡਾ ਬਿਨ ਬੁਣੇ ਉਤਾਰੇ, ਚੌਥੇ ਕੁੰਡੇ ਨੂੰ ਫੇਰ ਸਿੱਧਾ ਬੁਣਾਂਗੇ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਇਹ ਚਾਰ ਕੁੰਡੇ 'ਚੋਂ ਪਹਿਲਾ ਕੁੰਡਾ ਆਪਾਂ ਸਿੱਧਾ ਬੁਣਾਂਗੇ, ਦੂਜਾ ਤੇ ਤੀਸਰਾ ਇਹ ਕੁੰਡਾ ਬਿਨ ਬੁਣਿਆ ਉਤਾਰਾਂਗੇ, ਚੌਥਾ ਕੁੰਡਾ ਫੇਰ ਸਿੱਧਾ ਬੁਣਾਂਗੇ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਬੁਣਾਂਗੇ, ਧਾਗਾ ਪਿੱਛੇ ਕਰਾਂਗੇ, ਪਹਿਲਾ ਕੁੰਡਾ ਸਿੱਧਾ ਬੁਣਾਂਗੇ, ਦੋ ਕੁੰਡੇ ਬਿਨਾਂ ਬੁਣੇ ਉਤਾਰਾਂਗੇ, ਅਗਲਾ ਕੁੰਡਾ ਸਿੱਧਾ ਬੁਣਾਂਗੇ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਪਹਿਲਾ ਕੁੰਡਾ ਸਿੱਧਾ ਬੁਣਾਂਗੇ, ਦੂਸਰਾ ਤੇ ਤੀਸਰਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਚੌਥਾ ਕੁੰਡਾ ਸਿੱਧਾ ਬੁਣਾਂਗੇ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਬੁਣਾਂਗੇ, ਧਾਗਾ ਪਿੱਛੇ ਕਰਾਂਗੇ, ਪਹਿਲਾ ਕੁੰਡਾ ਸਿੱਧਾ ਬੁਣਾਂਗੇ ਇਸ ਤਰ੍ਹਾਂ, ਦੋ ਕੁੰਡੇ ਬਿਨ ਬੁਣੇ ਉਤਾਰਾਂਗੇ ਤੇ ਲਾਸਟ ਵਾਲਾ ਕੁੰਡਾ ਵੀ ਸਿੱਧਾ ਬੁਣਾਂਗੇ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਜਿਹੜੇ ਇੱਕ ਕੁੰਡੇ ਤੋਂ ਚਾਰ ਕੁੰਡੇ ਬਣਾਏ ਸੀ, ਪਹਿਲਾ ਕੁੰਡਾ ਇਹਨਾਂ 'ਚ ਆਪਾਂ ਸਿੱਧਾ ਬੁਣਾਂਗੇ, ਦੋ ਕੁੰਡੇ ਬਿਨਾਂ ਬੁਣੇ ਉਤਾਰਾਂਗੇ ਤੇ ਲਾਸਟ ਵਾਲਾ ਕੁੰਡਾ ਵੀ ਸਿੱਧਾ ਬੁਣਾਂਗੇ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਪਹਿਲਾ ਕੁੰਡਾ ਜਿਹੜਾ ਇਹਨੂੰ ਸਿੱਧਾ ਬੁਣਾਂਗੇ, ਇਹ ਦੋ ਕੁੰਡੇ ਬਿਨਾਂ ਬੁਣੇ ਉਤਾਰਾਂਗੇ ਤੇ ਲਾਸਟ ਵਾਲਾ ਕੁੰਡਾ ਸਿੱਧਾ ਬੁਣਾਂਗੇ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਬੁਣਾਂਗੇ, ਧਾਗਾ ਪਿੱਛੇ, ਇਹ ਚਾਰ ਕੁੰਡੇ ਜਿਹੜਾ ਪਹਿਲਾ ਕੁੰਡਾ ਇਹ ਸਿੱਧਾ ਬੁਣਾਂਗੇ, ਦੂਸਰਾ ਤੇ ਤੀਸਰਾ ਕੁੰਡਾ ਇਸ ਤਰ੍ਹਾਂ ਬਿਨ ਬੁਣਿਆ ਉਤਾਰਾਂਗੇ, ਚੌਥਾ ਕੁੰਡਾ ਸਿੱਧਾ ਬੁਣਾਂਗੇ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਤੇ ਲਾਸਟ ਦਾ ਕੁੰਡਾ ਸਿੱਧਾ। ਪੰਜਵੀਂ ਸਿਲਾਈ ਉਲਟੀ ਸਾਈਡ, ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬੁਣਾਂਗੇ, ਧਾਗਾ ਅੱਗੇ ਕਰਾਂਗੇ। ਜਿਹੜੇ ਚਾਰ ਕੁੰਡੇ ਨੇ ਇਹਦੇ ਚੋਂ ਪਹਿਲਾ ਕੁੰਡਾ ਉਲਟਾ ਬੁਣਾਂਗੇ, ਜਿਹੜੇ ਇਹ ਚੌਥੀ ਸਿਲਾਈ 'ਚ ਆਪਾਂ ਦੋ ਕੁੰਡੇ ਬਿਨ ਬੁਣੇ ਉਤਾਰੇ ਤੇ ਇਹਨਾਂ ਨੂੰ ਪੰਜਵੀਂ ਸਿਲਾਈ ਦੇ ਵਿੱਚ ਵੀ ਇਸ ਤਰ੍ਹਾਂ ਬਿਨ ਬੁਣੇ ਉਤਾਰਾਂਗੇ। ਤੇ ਇਹ ਜਿਹੜਾ ਚੌਥਾ ਕੁੰਡਾ, ਪਹਿਲਾ ਕੁੰਡਾ ਉਲਟਾ ਬੁਣਿਆ, ਦੂਸਰਾ ਤੀਸਰਾ ਬਿਨ ਬੁਣੇ ਉਤਾਰੇ, ਚੌਥਾ ਕੁੰਡਾ ਜਿਹੜੇ ਇਹਨੂੰ ਉਲਟਾ ਬੁਣ ਲਾਂਗੇ।
ਪਹਿਲੇ ਕੁੰਡੇ ਨੂੰ ਛੱਡ ਕੇ 6 ਕੁੰਡਿਆਂ ਨੂੰ ਬਾਰ-ਬਾਰ ਰਿਪੀਟ ਕਰਾਂਗੇ। ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਅੱਗੇ, ਪਹਿਲਾ ਕੁੰਡਾ ਉਲਟਾ ਬੁਣਿਆ, ਦੂਸਰਾ ਤੇ ਤੀਸਰਾ ਕੁੰਡਾ ਬਿਨ ਬੁਣੇ ਉਤਾਰੇ, ਚੌਥਾ ਕੁੰਡਾ ਉਲਟਾ ਬੁਣਿਆ। ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਅੱਗੇ, ਪਹਿਲਾ ਕੁੰਡਾ ਉਲਟਾ, ਦੂਸਰਾ ਤੇ ਤੀਸਰਾ ਕੁੰਡੇ ਬਿਨ ਬੁਣੇ ਉਤਾਰੇ, ਚੌਥਾ ਕੁੰਡਾ ਉਲਟਾ। ਧਾਗਾ ਪਿੱਛੇ, ਦੋ ਕੁੰਡੇ ਸਿੱਧੇ। ਇਸੇ ਤਰ੍ਹਾਂ ਹੀ ਕਰਦੇ ਹੋਏ ਆਪਾਂ ਪੂਰੀ ਸਿਲਾਈ ਬੁਣ ਕੇ ਕੰਪਲੀਟ ਕਰ ਲੈਂਦੇ ਹਾਂ। ਦੋ ਕੁੰਡੇ ਸਿੱਧੇ, ਪਹਿਲਾ ਕੁੰਡਾ ਉਲਟਾ, ਦੋ ਕੁੰਡੇ ਬਿਨਾਂ ਬੁਣੇ ਉਤਾਰੇ, ਲਾਸਟ ਵਾਲਾ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਪਹਿਲਾ ਕੁੰਡਾ ਉਲਟਾ, ਦੂਸਰਾ ਤੇ ਤੀਸਰਾ ਕੁੰਡਾ ਬਿਨ ਬੁਣੇ ਉਤਾਰੇ, ਚੌਥਾ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਪਹਿਲਾ ਕੁੰਡਾ ਉਲਟਾ, ਦੂਸਰਾ ਤੇ ਤੀਸਰਾ ਕੁੰਡਾ ਬਿਨ ਬੁਣੇ ਉਤਾਰੇ, ਚੌਥਾ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਪਹਿਲਾ ਕੁੰਡਾ ਉਲਟਾ, ਦੂਸਰਾ ਤੇ ਤੀਸਰਾ ਕੁੰਡਾ ਬਿਨ ਬੁਣੇ ਉਤਾਰੇ, ਚੌਥਾ ਕੁੰਡਾ ਉਲਟਾ, ਦੋ ਕੁੰਡੇ ਸਿੱਧੇ ਤੇ ਲਾਸਟ ਦਾ ਕੁੰਡਾ ਉਲਟਾ। ਛੇਵੀਂ ਸਿਲਾਈ ਸਿੱਧੀ ਸਾਈਡ, ਇਹ ਡਿਜ਼ਾਈਨ ਦੀ ਲਾਸਟ ਸਿਲਾਈ ਆ। ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਦੇਖੋ, ਜਿਹੜੇ ਇੱਕ ਕੁੰਡੇ ਤੇ ਚਾਰ ਕੁੰਡੇ ਬਣਾਏ ਸੀ ਇਹਨਾਂ ਜਿਹੜੇ ਪਹਿਲੇ ਦੋ ਕੁੰਡੇ ਨੇ, ਇਹਨਾਂ ਨੂੰ ਇਸ ਤਰ੍ਹਾਂ ਬਿਨਾਂ ਬੁਣੇ ਉਤਾਰ ਲਾਂਗੇ। ਜਿਹੜੇ ਇਹ ਪਿਛਲੇ ਦੋ ਕੁੰਡੇ ਨੇ, ਇਹਨਾਂ ਨੂੰ ਇਸ ਤਰ੍ਹਾਂ ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਲਾਂਗੇ। ਜਿਹੜੇ ਦੋ ਕੁੰਡੇ ਬਿਨਾਂ ਬੁਣੇ ਉਤਾਰੇ ਤੇ ਸਿਲਾਈ ਨਾਲ ਉਠਾ ਕੇ ਇਹਨਾਂ ਨੂੰ ਇਸ ਕੁੰਡੇ ਦੇ ਉੱਤਰ ਦੀ ਇਸ ਤਰ੍ਹਾਂ ਉਤਾਰ ਦਾਂਗੇ। ਚਾਰ ਕੁੰਡਿਆਂ ਤੋਂ ਵਾਪਸ ਆਪਣਾ ਇੱਕ ਕੁੰਡਾ ਬਣ ਗਿਆ। ਇਹਨਾਂ ਤਿੰਨ ਕੁੰਡਿਆਂ ਨੂੰ ਬਾਰ-ਬਾਰ ਰਿਪੀਟ ਕਰਾਂਗੇ। ਧਾਗਾ ਅੱਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਪਹਿਲੇ ਦੋ ਕੁੰਡੇ ਇਸ ਤਰ੍ਹਾਂ ਬਿਨ ਬੁਣੇ ਉਤਾਰਾਂਗੇ, ਪਿਛਲੇ ਦੋ ਕੁੰਡੇ ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਇਹ ਦੋ ਕੁੰਡਿਆਂ ਨੂੰ ਸਿਲਾਈ ਨਾਲ ਉਠਾ ਕੇ ਇਸ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਉਤਾਰ ਦਾਂਗੇ। ਧਾਗਾ ਅੱਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਪਹਿਲੇ ਦੋ ਕੁੰਡੇ ਇਸ ਤਰ੍ਹਾਂ ਬਿਨ ਬੁਣੇ ਉਤਾਰਾਂਗੇ, ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਇਹ ਦੋ ਕੁੰਡਿਆਂ ਨੂੰ ਇਸ ਵਾਲੇ ਜਿਹੜਾ ਕੁੰਡਾ ਬੁਣਿਆ ਇਹਦੇ ਉੱਪਰ ਦੀ ਉਤਾਰ ਦਾਂਗੇ ਇਸ ਤਰ੍ਹਾਂ। ਧਾਗਾ ਅੱਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਪਹਿਲੇ ਦੋ ਕੁੰਡੇ ਨੂੰ ਇਸ ਤਰ੍ਹਾਂ ਬਿਨ ਬੁਣਿਆ ਉਤਾਰਾਂਗੇ, ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਇਹ ਦੋ ਕੁੰਡਿਆਂ ਨੂੰ ਇਸ ਕੁੰਡੇ ਦੇ ਉੱਪਰ ਦੀ ਉਤਾਰ ਦਾਂਗੇ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਪਹਿਲੇ ਦੋ ਕੁੰਡੇ ਇਸ ਤਰ੍ਹਾਂ ਬਿਨ ਬੁਣੇ ਉਤਾਰਾਂਗੇ, ਬੈਕ ਸਾਈਡ ਤੋਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਜਿਹੜੇ ਦੋ ਕੁੰਡੇ ਬਿਨਾਂ ਬੁਣੇ ਉਤਾਰੇ ਸੀ, ਇਹਨਾਂ ਨੂੰ ਸਿਲਾਈ ਨਾਲ ਉਠਾ ਕੇ ਇਸ ਕੁੰਡੇ ਦੇ ਉੱਪਰ ਦੀ ਉਤਾਰ ਦਾਂਗੇ। ਧਾਗਾ ਅੱਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਕੁੰਡੇ ਇਸ ਤਰ੍ਹਾਂ ਬਿਨ ਬੁਣੇ ਉਤਾਰਾਂਗੇ। ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਕੁੰਡਾ ਕਰਾਂਗੇ। ਇਹਨਾਂ ਦੋਹਾਂ ਕੁੰਡਿਆਂ ਨੂੰ ਇਸ ਤਰ੍ਹਾਂ ਸਿਲਾਈ ਨਾਲ ਇਸ ਕੁੰਡੇ ਦੇ ਉੱਪਰ ਦੀ ਉਤਾਰ ਦਾਂਗੇ। ਧਾਗਾ ਅੱਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਕੁੰਡੇ ਬਿਨ ਬੁਣੇ ਉਤਾਰਾਂਗੇ। ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਇਹ ਜਿਹੜੇ ਦੋ ਕੁੰਡੇ ਨੇ, ਇਹਨਾਂ ਨੂੰ ਸਿਲਾਈ ਨਾਲ ਉਠਾ ਕੇ ਇਹ ਇਸ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਉਤਾਰ ਦਾਂਗੇ। ਧਾਗਾ ਅੱਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਪਹਿਲੇ ਦੋ ਕੁੰਡੇ ਬਿਨ ਬੁਣੇ ਉਤਾਰਾਂਗੇ। ਪਿਛਲੇ ਦੋ ਕੁੰਡਿਆਂ ਨੂੰ ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਇਹ ਜਿਹੜਾ ਬਿਨਾਂ ਬੁਣੇ ਉਤਾਰੇ ਸੀ, ਸਿਲਾਈ ਨਾਲ ਇਸ ਤਰ੍ਹਾਂ ਚੱਕ ਕੇ ਇਸ ਕੁੰਡੇ ਦੇ ਉੱਪਰ ਦੀ ਉਤਾਰ ਦਾਂਗੇ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਤੇ ਲਾਸਟ ਦਾ ਕੁੰਡਾ ਸਿੱਧਾ। 6 ਸਿਲਾਈਆਂ ਦੇ ਵਿੱਚ ਜਿਹੜਾ ਆਪਣਾ ਡਿਜ਼ਾਈਨ ਬਣ ਕੇ ਕੰਪਲੀਟ ਹੋ ਗਿਆ। ਇੱਕ ਵਾਰੀ ਇਸ ਡਿਜ਼ਾਈਨ ਨੂੰ ਟਰਾਈ ਜ਼ਰੂਰ ਕਰਿਓ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਨਵੇਂ ਡਿਜ਼ਾਈਨ ਨਾਲ। Thank you.